ਫਿਕਰ ਨਾ ਕਰੋ, ਸਭ ਸਹੀ ਹੋ ਜਾਏਗਾ। ਕਈ ਵਾਰੀ ਹੁੰਦਾ ਹੈ ਕਿ ਜਿੰਨਾ ਚੰਗਿਆਈ ਦੇ ਰਾਹ ਤੇ ਚੱਲਦਾ ਨਾ ਇਨਸਾਨ, ਉਹਦੇ ਰਾਹ 'ਚ ਉਨੇ ਹੀ ਕੰਡੇ ਆਉਂਦੇ ਆ, ਉਨੀਆਂ ਹੀ ਮੁਸ਼ਕਲਾਂ ਆਉਂਦੀਆਂ। ਦੇਖੋ, ਇਮਤਿਹਾਨ ਦੀ ਘੜੀ ਹੈ, ਭਗਤੀ ਦੇ ਰਾਹ ਤੇ ਹਰ ਕੋਈ ਨਹੀਂ ਚੱਲ ਸਕਦਾ। ਮਾਲਕ ਨੇ ਤੁਹਾਨੂੰ ਚੁਣਿਆ ਤੇ ਤੁਹਾਡੀ ਪ੍ਰੀਖਿਆ ਵੀ ਹੋਏਗੀ, ਇਮਤਿਹਾਨ ਵੀ ਔਖੇ ਆਣਗੇ, ਪਰ ਉਹ ਤੁਹਾਡੀ ਬਾਂਹ ਨਹੀਂ ਕਦੇ ਵੀ ਛੱਡੇਗਾ। ਕਿਸੇ ਵੱਲ ਨਾ ਵੇਖੋ, ਕਈ ਵਾਰੀ ਅੰਦਰੋਂ ਹੀ ਬੰਦਾ ਸੋਚਦਾ ਰਹਿੰਦਾ ਕਿ ਦੁਨੀਆ ਤੇ ਇੰਨਾ ਮਾੜਾ ਕਰਦੀ, ਇੰਨੇ ਗਲਤ ਕੰਮ ਅੱਜ ਕੱਲ੍ਹ ਕਿ ਜਿਹੜੇ ਕਿਸੇ ਨੂੰ ਧੋਖਾ ਦਿੰਦੇ, ਕਿਸੇ ਦਾ ਦਿਲ ਦੁਖਾਉਂਦੇ, ਉਹ ਫੇਰ ਵੀ ਅੱਗੇ ਨਿਕਲੀ ਜਾਂਦੇ। ਚਿੰਤਾ ਨਾ ਕਰਿਆ ਕਰੋ ਬਿਲਕੁਲ ਵੀ, ਇੱਥੇ ਹੀ ਹਿਸਾਬ ਹੈ। ਉਹਦੀ ਕਚਹਿਰੀ 'ਚ ਇਨਸਾਫ ਇੱਕ ਨਾ ਇੱਕ ਦਿਨ ਜ਼ਰੂਰ ਹੁੰਦਾ। ਤੇ ਤੁਸੀਂ ਚੰਗੇ ਹੋ, ਚੰਗੇ ਕਰਮ ਕਰ ਰਹੇ ਹੋ, ਕਿਸੇ ਦਾ ਮਾੜਾ ਨਹੀਂ ਕਰ ਰਹੇ, ਕਿਸੇ ਦਾ ਹੱਕ ਨਹੀਂ ਖਾ ਰਹੇ, ਕਿਸੇ ਦਾ ਦਿਲ ਨਹੀਂ ਦੁਖਾ ਰਹੇ ਤੁਸੀਂ, ਤੇ ਮਾਲਕ ਫਿਰ ਤੁਹਾਡੇ ਨਾਲ ਗਲਤ ਕਿਵੇਂ ਹੋਣ ਦੇ ਸਕਦਾ? ਸਮੇਂ ਦੀ ਗੱਲ ਹੈ, ਸਿਰਫ ਵਕਤ ਦੀ ਗੱਲ ਹੈ। ਵਕਤ ਦੇਖਣਾ ਵੀ ਗੁਜ਼ਰ ਹੀ ਜਾਣਾ। ਇਹਨੇ ਤੁਹਾਨੂੰ ਮਜ਼ਬੂਤ ਹੀ ਇੰਨਾ ਬਣਾ ਦੇਣਾ ਨਾ ਇਸ ਵਕਤ ਨੇ ਕਿ ਤੁਹਾਨੂੰ ਕੋਈ ਚੀਜ਼ ਤੋੜ ਨਹੀਂ ਪਾਏਗੀ ਫਿਰ। ਤੁਹਾਨੂੰ ਕੋਈ ਹਾਲਾਤ ਨਹੀਂ ਤੋੜ ਪਾਣਗੇ, ਕੋਈ ਸਮਾਂ ਨਹੀਂ ਐਸਾ ਆ ਸਕਦਾ ਤੁਹਾਡੀ ਜ਼ਿੰਦਗੀ 'ਚ ਜਿਹੜਾ ਤੁਹਾਨੂੰ ਤੋੜ ਕੇ ਦਿਖਾ ਦੇਗਾ। ਪਰਮਾਤਮਾ ਨੇ ਤੁਹਾਡੇ ਹਮੇਸ਼ਾ ਅੰਗ ਸੰਗ ਰਹਿਣਾ, ਕੋਈ ਗੱਲ ਨਹੀਂ, ਦੇਖਣਾ ਸਭ ਕੁਝ ਠੀਕ ਹੋ ਜਾਏਗਾ। ਆਪਣੇ ਆਪ ਨੂੰ ਮਜ਼ਬੂਤ ਇੰਨਾ ਬਣਾ ਲੈਣਾ ਕਿ ਜ਼ਿੰਦਗੀ 'ਚ ਕੋਈ ਵੀ ਰਾਹ ਤੇ ਚੱਲੇ ਹੋਵੋ, ਦੁਨੀਆ ਕੰਡੇ ਵੀ ਵਿਛਾਉਂਦੀ ਹੋਏਗੀ ਨਾ, ਤੇ ਤੁਹਾਨੂੰ ਫਰਕ ਹੀ ਨਾ ਪਵੇ। ਤੇ ਮਾਲਕ ਨੇ ਦੇਖਣਾ ਉਹ ਕੰਡਿਆਂ ਨੂੰ ਵੀ ਐਸੇ ਫੁੱਲਾਂ 'ਚ ਬਣਾ ਦੇਣਾ ਕਿ ਸਾਰਾ ਰਸਤਾ ਆਪੇ ਸਾਫ਼ ਹੋ ਜਾਣਾ। ਜਦੋਂ ਉਹ ਆਪਣੇ ਹੱਥੀਂ ਚਲਾ ਕੇ ਤੁਹਾਨੂੰ ਲੈ ਕੇ ਜਾ ਰਿਹਾ ਨਾ, ਤੇ ਫੇਰ ਨਾ ਪਰਵਾਹ ਕਰਿਆ ਕਰੋ ਰਸਤਿਆਂ ਦੀ। ਸਾਰੇ ਰਸਤੇ 'ਚ ਫੁੱਲ ਹੀ ਫੁੱਲ ਵਿਛਾ ਦੇਣੇ ਨੇ ਤੁਹਾਡੇ।